ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਮੈਂ ਇਸ ਟਾਈਮ ਖੜਾ ਬਠਿੰਡਾ ਦੇ ਬੈਂਕ ਬਾਜ਼ਾਰ ਦੇ ਵਿੱਚ, ਜਿੱਥੇ ਕੀ ਇਹ ਵਪਾਰੀਆਂ ਵੱਲੋਂ ਬਹੁਤ ਜ਼ਿਆਦਾ ਸਮੱਸਿਆਵਾਂ ਖੜੀਆਂ ਸੀਗੀਆਂ, ਜਿਨ੍ਹਾਂ ਨੂੰ ਅੱਜ ਪਦਮਜੀਤ ਮਹਿਤਾ ਜੀ ਅੱਜ ਇੱਥੇ ਪਹੁੰਚੇ ਤੇ ਉਹਨਾਂ ਨੇ ਸਮੱਸਿਆਵਾਂ ਦਾ ਹੱਲ ਕੀਤਾ। ਸਭ ਤੋਂ ਵੱਡੀ ਸਮੱਸਿਆ ਸੀ ਇੱਥੇ ਟੋ ਵੈਨ ਦੀ, ਜਿਹੜੀ ਕਿ ਵਪਾਰੀ ਕੋਈ ਵੀ ਬਠਿੰਡਾ ਇੱਥੇ ਵਪਾਰ ਕਰਨ ਵਾਸਤੇ ਆਂਦਾ ਸੀਗਾ ਤੇ ਯੈਲੋ ਲਾਈਨ ਤੋਂ ਇੱਕ ਦੋ ਟਾਇਰ ਬਾਹਰ ਵੀ ਹੁੰਦੇ ਸੀਗੇ ਤੇ ਗੱਡੀਆਂ ਚੁੱਕ ਕੇ ਲੈ ਜਾਂਦੇ ਸੀਗੇ, ਤੇ ਅੱਜ ਉਸ ਨੂੰ ਪਦਮਜੀਤ ਮਹਿਤਾ ਦੀ ਮਿਹਨਤ ਸਦਕਾ ਅੱਜ ਉਹਦਾ ਹੱਲ ਕਰ ਦਿੱਤਾ ਗਿਆ। ਤੇ ਜਿਹੜੀ ਪੰਜ ਫੁੱਟ ਦੀ ਦੂਰੀ ਤੇ ਲਾਈਨਿੰਗ ਲਗਾਈ ਗਈ ਸੀਗੀ, ਅੱਜ ਉਹਨੂੰ ਸੱਤ ਫੁੱਟ ਦੀ ਦੂਰੀ ਤੇ ਲਾਈਨਾਂ ਲਗਾ ਕੇ ਵਪਾਰੀਆਂ ਦੀਆਂ ਜਿਹੜੇ ਸਮੱਸਿਆਵਾਂ ਹੱਲ ਕੀਤੀਆਂ ਗਈਆਂ। ਤੇ ਉੱਥੇ ਲਗਾਤਾਰ ਮ- ਬੈਂਕ ਬਾਜ਼ਾਰ ਦੇ ਵਪਾਰੀਆਂ ਵੱਲੋਂ ਪਦਮਜੀਤ ਮਹਿਤਾ ਜੀ ਦਾ ਧੰਨਵਾਦ ਕੀਤਾ ਜਾ ਰਿਹਾ ਕਿ ਉਹਨਾਂ ਨੇ ਸ਼ਾਰਟ ਟਰਮ ਦੇ ਵਿੱਚ ਉਹਨਾਂ ਦੀਆਂ ਹੱਲ ਅਹ ਸਮੱਸਿਆਵਾਂ ਹੱਲ ਕਰ ਦਿੱਤੀਆਂ। ਤੁਹਾਨੂੰ ਅਸੀਂ ਮਹਿਤਾ ਜੀ ਨਾਲ ਵੀ ਗੱਲਬਾਤ ਕਰਵਾਉਂਦੇ ਹਾਂ, ਕੀ ਕਹਿਣਾ, ਤੇ ਵਪਾਰੀਆਂ ਨਾਲ ਵੀ ਗੱਲਬਾਤ ਕਰਾ ਰਹੇ ਹਾਂ, ਕੀ ਕਹਿਣਾ ਉਹਨਾਂ ਦਾ।
ਸਰ, ਪਹਿਲਾਂ ਤਾਂ ਸਾਰੇ ਪੱਤਰਕਾਰ ਵੀਰਾਂ ਨੂੰ ਬਹੁਤ-ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ, ਤੇ ਬੈਂਕ ਬਾਜ਼ਾਰ ਦੇ ਵਪਾਰੀਆਂ ਦਾ ਵੀ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਇੱਥੋਂ ਦੀ ਤਕਲੀਫਾਂ ਨਾਲ ਜਾਗਰੂਕ ਕੀਤਾ ਤੇ ਦੱਸਿਆ ਵੀ ਉਹਨਾਂ ਨੂੰ ਵਪਾਰ 'ਚ ਕੀ ਦਿੱਕਤ ਆ ਰਹੀ ਹੈ। ਮੈਂ ਇਹ ਪਹਿਲਾਂ ਵੀ ਕਈ ਥਾਵਾਂ ਤੇ ਕਹਿ ਚੁੱਕਿਆ ਵੀ ਪਿੱਛੋਂ ਮੈਂ ਵੀ ਇੱਕ ਵਪਾਰੀ ਪਰਿਵਾਰ ਤੋਂ ਆਇਆ ਤੇ ਮੈਨੂੰ ਪਤਾ ਹੈ ਕਿ ਬਿਜ਼ਨਸ ਤੇ ਇਕਨੋਮੀ ਦਾ ਸ਼ਹਿਰ ਵਾਸਤੇ ਤੇ ਡਿਵੈਲਪਮੈਂਟ ਵਾਸਤੇ ਕਿੰਨੀ ਇੰਪੋਰਟੈਂਸ ਹੈ, ਤੇ ਉਸੇ ਇੰਪੋਰਟੈਂਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਬਾਜ਼ਾਰ ਦੀ ਕੱਲੀ ਕੱਲੀ ਤਕਲੀਫ ਅਸੀਂ ਦੂਰ ਕਰਨ ਦੇ ਚਾਹਵਾਨ ਹੈ ਤੇ ਅਸੀਂ ਉਹ ਕੀਤੀ ਵੀ। ਕੁਝ ਦਿਨ ਪਹਿਲਾਂ ਅਸੀਂ ਬੈਂਕ ਬਾਜ਼ਾਰ ਵਿੱਚ ਆਏ ਸੀਗੇ ਤੇ ਸਾਨੂੰ ਅਹ, ਇੱਥੋਂ ਦੇ ਵਪਾਰੀਆਂ ਨੇ ਕਈ ਤਕਲੀਫਾਂ ਦੱਸੀਆਂ ਜਿਹੜੀਆਂ ਉਹ ਫੇਸ ਕਰ ਰਹੇ ਸੀਗੇ, ਜਿੱਦਾਂ ਕਿ ਯੈਲੋ ਲਾਈਨ ਦੀ ਬਹੁਤ ਵੱਡੀ ਤਕਲੀਫ ਸੀਗੀ ਇਹਨਾਂ ਨੂੰ ਜੋ ਆ ਰਹੀ ਸੀ, ਟੋ ਵੈਨ ਤੋਂ ਤਕਲੀਫ ਹੋ ਰਹੀ ਸੀ ਕਿਉਂਕਿ ਯੈਲੋ ਲਾਈਨ ਛੋਟੀ ਸੀਗੀ। ਹੁਣ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਕਿ ਸਾਰੇ ਵਪਾਰੀ ਯੈਲੋ ਲਾਈਨ ਤੋਂ ਵੀ ਖੁਸ਼ ਨੇ ਤੇ ਹੁਣ ਉਹ ਇਹ ਵੀ ਕਹਿੰਦੇ ਨੇ ਵੀ ਟੋ ਵੈਨ ਵੀ ਹੋਣੀ ਚਾਹੀਦੀ ਹੈ ਤਾਂ ਕਿ ਰੂਲਸ ਐਂਡ ਰੈਗੂਲੇਸ਼ਨਸ ਬਰਕਰਾਰ ਰਹਿਣ। ਪਹਿਲਾਂ ਪੰਜ ਫੁੱਟ ਦੇ ਕਰੀਬ ਯੈਲੋ ਲਾਈਨ ਸੀਗੀ, ਹੁਣ ਉਹੀ ਯੈਲੋ ਲਾਈਨ ਸੱਤ ਫੁੱਟ ਹੋ ਚੁੱਕੀ ਹੈ ਤੇ ਵ- ਵੱਡੀ ਗੱਡੀ ਇਨੋਵਾ ਵਰਗੀ ਵੀ ਬੜੇ ਆਰਾਮ ਨਾਲ ਅਹ, ਉਸ ਲਾਈਨ ਦੇ ਵਿਚਕਾਰ ਖੜੀ ਹੋ ਜਾਂਦੀ ਹੈ ਤੇ ਕੋਈ ਦਿੱਕਤ ਨਹੀਂ ਆਉਂਦੀ ਬਾਜ਼ਾਰ ਨੂੰ। ਉਸ ਤੋਂ ਇਲਾਵਾ ਇੱਥੇ ਕਈ ਐਕਸੀਡੈਂਟ ਦੇ ਕੇਸਿਸ ਹੋਏ ਸੀਗੇ, ਜਿੱਥੇ ਚੌਰਾਹਾ ਹੈਗਾ ਤੇ ਉੱਥੇ ਕਈ ਐਕਸੀਡੈਂਟਸ ਹੁੰਦੇ ਸੀਗੇ। ਮੈਨੂੰ ਦੱਸਿਆ ਗਿਆ ਕਿ ਅਹ, ਰੋਜ਼ਾਨਾ ਵਾਂਗੂ ਹੀ ਇੱਥੇ ਐਕਸੀਡੈਂਟ ਹੋ ਜਾਂਦੇ ਨੇ। ਉੱਥੇ ਵੀ ਅਸੀਂ ਸਪੀਡ ਬ੍ਰੇਕਰ ਲਗਾ ਕੇ ਉਸ ਚੀਜ਼ ਦਾ ਹੱਲ ਕਰਵਾ ਦਿੱਤਾ। ਇਸ ਤੋਂ ਇਲਾਵਾ ਮਾਰਕੇਸ਼ਨ ਦੀ ਜ਼ਰੂਰਤ ਸੀਗੀ ਅਹ, ਬਾਜ਼ਾਰਾਂ 'ਚ, ਜੋ ਦੱਸਦਾ ਸੀਗਾ ਵੀ ਬੈਂਕ ਬਾਜ਼ਾਰ ਇਹ ਹੈ ਜਾਂ ਧੋਬੀ ਬਾਜ਼ਾਰ ਇਹ ਹੈ, ਕਿੱਕਰ ਬਾਜ਼ਾਰ ਇਹ ਹੈ। ਅਸੀਂ ਉਹ ਮਾਰਕਿੰਗ ਕਰਕੇ ਵੀ ਇਹਨਾਂ ਨੂੰ ਇਹ ਸਹੂਲਤ ਵਿਦਇਨ ਅ ਵੀਕ ਪ੍ਰੋਵਾਈਡ ਕੀਤੀ ਹੈ। ਤੇ ਮੈਂ ਇਹ ਵੀ ਉਮੀਦ ਕਰਦਾ ਵੀ ਇਹ ਐਸੀ ਇਹ ਤਕਲੀਫਾਂ ਜੋ ਵੀ ਇਹਨਾਂ ਨੂੰ ਵਪਾਰ ਵਿੱਚ ਆਉਂਦੀਆਂ ਰਹਿਣਗੀਆਂ, ਮੈਨੂੰ ਦੱਸਦੇ ਰਹਿਣਗੇ ਤੇ ਮੈਂ ਪਹਿਲ ਦੇ ਆਧਾਰ ਤੇ ਸਿਰਫ ਅਹ, ਬਾਜ਼ਾਰ ਵਾਲਿਆਂ ਦੀ ਨਹੀਂ, ਸਾਰੇ ਵਪਾਰੀਆਂ ਦੀ ਦਿੱਕਤ ਸੋਲਵ ਕਰੂੰਗਾ, ਇਹ ਮੇਰੀ ਕੋਸ਼ਿਸ਼ ਰਹੇਗੀ। ਤੇ ਇਸ ਚੀਜ਼ ਦੀ ਗਵਾਹੀ ਅੱਜ ਸਾਰੇ ਸਾਡੇ ਵਪਾਰੀ ਭਰਾ ਇੱਥੇ ਜੋ ਖੜੇ ਨੇ ਉਹ ਭਰ ਰਹੇ ਨੇ, ਬੜੇ ਹੀ ਖੁਸ਼ ਨੇ ਕਿ ਉਹਨਾਂ ਦੀ ਤਕਲੀਫ ਅਹ, ਹੁਣ ਖਤਮ ਹੋ ਚੁੱਕੀ ਹੈ। ਤੇ ਮੈਂ ਇਹੀ ਹੁਣ ਸ਼ਹਿਰ ਵਾਸੀਆਂ ਨੂੰ ਤੇ ਹੋਰ ਆਸ-ਪਾਸ ਦੇ ਪਿੰਡਾਂ ਵਾਲਿਆਂ ਨੂੰ ਬੇਨਤੀ ਕਰੂੰਗਾ ਕਿ ਦੁਬਾਰਾ ਵ- ਅਹ, ਇੱਥੇ ਬਾਜ਼ਾਰਾਂ ਦਾ ਵਪਾਰ ਵਧਾਓ, ਇੱਥੇ ਆਓ। ਹੁਣ ਐਸੀ ਕੋਈ ਦਿੱਕਤ ਨਹੀਂ ਹੈ, ਤੁਸੀਂ ਪ੍ਰੋਪਰ ਰੂਲਸ ਐਂਡ ਰੈਗੂਲੇਸ਼ਨਸ ਦੇ ਨਾਲ ਚੱਲੋ ਤੇ ਤੁਹਾਡੀ ਗੱਡੀ ਕੋਈ ਵੀ ਨਹੀਂ ਟੋ ਕਰੇਗਾ। ਹੁਣ ਤੁਹਾਡੇ ਵਾਸਤੇ ਸਫੀਸ਼ੀਐਂਟ ਸਪੇਸ ਹੈਗੀ ਆ ਯੈਲੋ ਲਾਈਨ ਦੇ ਵਿੱਚ, ਅਹ ਜਿੱਥੇ ਤੁਸੀਂ ਆਪਣੀ ਗੱਡੀ ਖੜਾ ਸਕਦੇ ਹੋ।
ਮੇਅਰ ਸਾਹਿਬ, ਇੱਕ ਇੱਥੇ ਸਿਰਕੀ ਬਾਜ਼ਾਰ ਵਿੱਚ ਮੰਨ ਲਓ ਫਲਾਂ ਦੀ ਰੇਹੜੀਆਂ ਖੜਦੀਆਂ ਹੈਗੀਆਂ, ਇਹਨਾਂ ਦਾ ਟਿਕਾਣਾ ਵੈਸੇ ਬਣਾ ਰੱਖਿਆ ਤੁਸੀਂ ਇੱਥੇ ਪੁਰਾਣੇ ਬੱਸ ਸਟੈਂਡ ਤੇ ਵੀ ਤੇ ਇੱਧਰ ਅਮਰੀਕ ਸਿੰਘ ਰੋਡ ਤੇ ਵੀ, ਇਹ ਬਾਜ਼ਾਰਾਂ 'ਚ ਕਿਉਂ ਖੜਦੀਆਂ ਰੇਹੜੀਆਂ? ਇਹ ਕਾਫੀ ਦਿੱਕਤ ਆਉਂਦੀ ਹੈ ਲੋਕਾਂ ਨੂੰ, ਇਹ ਵੀ ਕਾਫੀ ਲੋਕ ਇਸ ਗੱਲ ਨੂੰ।
ਦੇਖੋ ਜੀ, ਜਿੱਦਾਂ ਮੈਂ ਪਹਿਲਾਂ ਕਿਹਾ ਕਿ ਜੈ- ਜੈਸੇ ਜੈਸੇ ਮੇਰੇ ਕੋਲੇ ਪ੍ਰੋਬਲਮਸ ਮੂਹਰੇ ਆ ਰਹੀਆਂ, ਆਪਾਂ ਉਹਨਾਂ ਦਾ ਸੋਲਵ ਕਰ ਰਹੇ ਹਾਂ, ਉਹਨਾਂ ਨੂੰ ਉਹਨਾਂ ਦਾ ਸੋਲੂਸ਼ਨ ਲੱਭ ਰਹੇ ਹਾਂ। ਉਸੇ ਤਰ੍ਹਾਂ ਹੁਣ ਤੁਸੀਂ ਨਵੀਂ ਇੱਕ ਪ੍ਰੋਬਲਮ ਲੈ ਕੇ ਆਏ ਹੋ, ਉਸ ਦਾ ਵੀ ਆਪਾਂ ਜਲਦ ਸੋਲੂਸ਼ਨ ਕੱਢਾਂਗੇ।
ਸਰ, ਇਹੀ ਪ੍ਰੋਬਲਮ ਰਜੇਸ਼ ਸਿਨੇਮਾ ਜਿਹੜਾ ਜੀ, ਉੱਥੇ ਵੀ ਹੈ ਵੀ ਸ਼ਾਮ ਨੂੰ ਜਦੋਂ ਆਉਂਦੇ ਬਹੁਤ ਬੁਰਾ ਹਾਲ ਹੈ ਜੀ, ਉੱਥੋਂ ਬੜੀ ਟ੍ਰੈਫਿਕ ਹੈ, ਰੇਹੜੀਆਂ ਬਹੁਤ ਜ਼ਿਆਦਾ।
ਨਹੀਂ, ਬਿਲਕੁਲ ਆਪਾਂ
ਬਈ ਇਹਨਾਂ ਦਾ ਸਿਸਟਮ ਬਣ ਜੇ ਕਿਤੇ ਖੜਨ ਦਾ, ਐ ਨਹੀਂ ਆਪਾਂ ਕਹਿੰਦੇ ਵੀ ਇਹਨਾਂ ਨੂੰ ਹਟਾਓ, ਇਹਨਾਂ ਵੀ ਹਰੇਕ ਨੇ ਕੰਮ ਕਰਨਾ।
ਨਹੀਂ, ਬਿਲਕੁਲ ਇਹਨਾਂ ਦਾ ਵੀ ਰੋਜ਼ਗਾਰ ਹੈਗਾ, ਜ਼ਰੂਰੀ ਹੈ। ਕੋਈ ਗੱਲ ਨਹੀਂ, ਆਪਾਂ ਇਹਨਾਂ ਦਾ ਵੀ ਜਲਦ ਅੱਛਾ ਕੋਈ ਪਰਮਨੈਂਟ ਸੁਝਾਅ ਕਰਕੇ ਤੇ ਸਮਾਧਾਨ ਕੱਢਦੇ ਹਾਂ।
ਮੇਅਰ ਸਾਹਿਬ, ਇੱਕ ਨਾ ਬਿਲਡਿੰਗ ਹੈ, ਪੁਰਾਣੀਆਂ ਬਿਲਡਿੰਗਾਂ ਬਣੀਆਂ, ਇੱਕ ਪਿੱਛੇ ਜੀ ਤੁਹਾਡੇ ਧਿਆਨ ਚ ਹੋਊਗੀ, ਡਿੱਗ ਵੀ ਪਈ ਸੀ।
ਤੁਸੀਂ
ਕਾਫੀ ਸ਼ਹਿਰ 'ਚ ਇਸ ਤਰ੍ਹਾਂ ਦੀ ਬਿਲਡਿੰਗ ਹੈ, ਇਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰੋਗੇ ਜੇ ਆਪ?
ਸਰ, ਅਸੀਂ ਇਹ ਕਾਰਵਾਈ ਆਲਰੇਡੀ ਸ਼ੁਰੂ ਕਰਤੀ ਹੈ। ਮੈਂ ਆਪਣੇ ਇੰਸਪੈਕਟਰਸ ਨੂੰ ਬੇਨਤੀ ਕੀਤੀ ਹੈ ਕਿ ਜਾ ਕੇ ਐਸੀ ਬਿਲਡਿੰਗਸ ਆਇਡੈਂਟੀਫਾਈ ਕਰਨ ਜੋ ਰੈੱਡ, ਮਤਲਬ ਰੈੱਡ ਲਾਈਟ ਸਿਗਨਲ ਦੇ ਸਕਦੇ ਆ ਵੀ ਬਹੁਤ ਹਾਨੀਕਾਰਕ ਹੈ ਤੇ ਡੇਂਜਰਸ ਕੰਡੀਸ਼ਨ ਚ ਹੈ, ਕਦੇ ਵੀ ਡਿੱਗ ਸਕਦੀ ਹੈ। ਅਸੀਂ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਅਹ, ਉਹ ਬਿਲਡਿੰਗ ਓਨਰਸ ਨੂੰ, ਲੈਂਡ ਓਨਰਸ ਨੂੰ ਨੋਟਿਸ ਭੇਜਾਂਗੇ। ਜੇ ਉਹ ਫॉर the given time, ਜਿਹੜਾ ਸਮਾਂ ਉਹਨਾਂ ਨੂੰ ਦਿੱਤਾ ਜਾਏਗਾ, ਉਹਦੇ ਚ ਉਹ ਜੇ ਡਿਮੋਲਿਸ਼ ਕਰ ਦਿੰਦੇ ਤਾਂ ਠੀਕ ਹੈ, ਨਹੀਂ ਤਾਂ ਕਾਰਪੋਰੇਸ਼ਨ ਕੋਲੇ ਹਦਾਇਤਾਂ ਨੇ ਵੀ ਉਹ ਆਪਣੇ ਲੈਵਲ ਤੇ ਉਸ ਅਹ, ਜੋ ਬਿਲਡਿੰਗ ਨੂੰ ਢਾਹ ਸਕਦੇ ਆ ਤੇ ਕਹਿ ਸਕਦੇ ਆ ਕਿ ਲੈਂਡ ਓਨਰ ਨੂੰ ਵੀ ਤੁਸੀਂ ਆਪਣੀ ਬਿਲਡਿੰਗ ਦੁਬਾਰਾ।
ਸਫਾਈ ਦਾ ਬੜਾ ਬੁਰਾ ਹਾਲ ਹੋ ਰਿਹਾ, ਹੜਤਾਲ ਚੱਲ ਰਹੀ ਹੈ ਸਫਾਈ ਕਰਮਚਾਰੀਆਂ ਦੀ। ਬਹੁਤ ਜ਼ਿਆਦਾ।
ਜੀ ਸਰ, ਹੜਤਾਲ ਜ਼ਰੂਰ ਚੱਲ ਰਹੀ ਹੈ, ਮਗਰ ਉਹਦੇ ਚੋਂ ਸਿਰਫ ਕੁਝ ਕੁ ਕਰਮਚਾਰੀ ਹੀ ਅ, ਹੜਤਾਲ ਦਾ ਪਾਰਟਿਸਿਪੇਟ ਕਰ ਰਹੇ ਆ, ਬਾਕੀ ਕਈ ਕਰਮਚਾਰੀ ਅ, ਸਮਰਥਨ ਨਹੀਂ ਵੀ ਦੇ ਰਹੇ। ਅਪਰੋਕਸੀਮੇਟਲੀ ਇੱਕ ਸੌ ਦਸ ਮੈਟ੍ਰਿਕ ਟਨ ਕਚਰਾ ਔਨ ਅ ਯੂਜੂਅਲ ਡੇ, ਜਦੋਂ ਹੜਤਾਲ ਨਹੀਂ ਹੁੰਦੀ, ਉਦੋਂ ਚੱਕਿਆ ਜਾਂਦਾ ਹੈ, ਮਗਰ ਹੁਣ ਨੱਬੇ ਮੈਟ੍ਰਿਕ ਟਨ ਹੜਤਾਲ ਦੇ ਦੌਰਾਨ ਚੱਕਿਆ ਜਾ ਰਿਹਾ। ਇਹਦਾ ਮਤਲਬ ਇਹ ਹੈ ਕਿ ਪ੍ਰੋਪਰ ਹੜਤਾਲ ਨਹੀਂ ਹੋਈ। ਇਸ ਇਸ ਤੋਂ ਬਾਅਦ ਇੱਕ ਹੋਰ ਵੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜੀਆਂ ਵੀ ਮੇਰੇ ਭਰਾਵਾਂ ਨੇ ਜਾਂ ਭੈਣਾਂ ਨੇ, ਜੋ ਸਫਾਈ ਕਰਮਚਾਰੀ ਨੇ, ਉਹਨਾਂ ਨੇ ਮੰਗਾਂ ਰੱਖੀਆਂ, ਉਹ ਅਸੀਂ ਪਹਿਲਾਂ ਵੀ ਕਬੂਲ ਕਰ ਚੁੱਕੇ ਹਾਂ ਤੇ ਉਹ ਮੈਨੂੰ ਲੱਗਦਾ ਕਿ ਜਲਦ ਹੀ ਅ, ਸਾਡਾ ਸਮਰਥਨ ਫੇਰ ਤੋਂ ਦੇਣਗੇ ਤੇ ਆਪਣੀ ਮਿਹਨਤ ਜੋ ਉਹ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਕਰ ਰਹੇ ਸੀਗੇ, ਉਹਨੂੰ ਬਰਕਰਾਰ ਰੱਖਣਗੇ ਤੇ ਦੁਬਾਰਾ ਸ਼ਹਿਰ ਨੂੰ ਸਾਫ਼ ਕਰਨ ਵਿੱਚ ਜੁਟ ਜਾਣਗੇ ਤੇ ਸ਼ਹਿਰ ਦੀ ਸੇਵਾ 'ਚ ਲੱਗਣਗੇ।
ਮੇਅਰ ਸਾਹਿਬ, ਜਿਹੜਾ ਚਲੋ ਤੁਸੀਂ ਤਾਂ ਦੁਕਾਨਦਾਰਾਂ ਦਾ ਸਾਥ ਦਿੱਤਾ, ਤੁਸੀਂ ਯੈਲੋ ਲਾਈਨ ਨੂੰ ਥੋੜਾ ਚੌੜੀ ਵੀ ਕੀਤੀ, ਕੀ ਤੁਹਾਨੂੰ ਲੱਗਦਾ ਵੀ ਦੁਕਾਨਦਾਰ ਤੁਹਾਡਾ ਸਾਥ ਜਾਂ ਸ਼ਹਿਰ ਵਾਸੀਆਂ ਦਾ ਦੇਣਗੇ? ਰੀਜ਼ਨ is this ਕਿ ਜਦੋਂ ਦੁਕਾਨਾਂ 'ਚ ਕਸਟਮਰ ਆ ਜਾਂਦੇ ਨੇ ਤੇ ਦੁਕਾਨਾਂ ਵਾਲਿਆਂ ਨੇ ਆਪਣੇ ਇੱਕ ਬੰਦੇ ਰੱਖੇ ਹੋਏ ਨੇ ਜਿਹੜੇ ਕਾਰਾਂ ਦੀਆਂ ਸੀਟਾਂ ਤੇ ਬਹਿ ਜਾਂਦੇ ਨੇ ਤੇ ਇਹ ਕਹਿੰਦੇ ਨੇ ਵੀ ਨਹੀਂ ਜੀ, ਅਸੀਂ ਤਾਂ ਸੀਟ ਤੇ ਬੈਠੇ ਆ, ਸਾਡੀ ਗੱਡੀ ਨਾ ਲੈ ਕੇ ਜਾਓ, ਤੇ ਉਹ EMPLOYEE ਦੁਕਾਨਦਾਰਾਂ ਦੇ ਹੁੰਦੇ ਨੇ। ਇਹਦੇ ਤੇ ਕੋਈ ਐਕਸ਼ਨ?
ਨਹੀਂ ਸਰ, ਇਹੀ ਗੱਲ ਹੈ, ਇਹ ਸੇਮ ਗੱਲ ਅ, ਧੋਬੀ ਬਾਜ਼ਾਰ ਚ ਆਈ ਸੀ, ਬੈਂਕ ਬਾਜ਼ਾਰ ਚ ਨਹੀਂ ਆਈ ਸੀ।
ਨਹੀਂ, ਧੋਬੀ ਦੀ ਗੱਲ ਕਰਦਾ।
ਹਾਂ, ਤੇ ਉੱਥੇ ਅ, ਆਪਾਂ ਬਾਜ਼ਾਰ ਵਾਸੀਆਂ ਦੇ ਨਾਲ, ਜਿਹੜੇ ਵਪਾਰੀ ਆ ਉਹਨਾਂ ਨਾਲ ਹੀ ਗੱਲ ਕਰਕੇ ਅਸੀਂ ਜੋ ਸੋਲੂਸ਼ਨ ਕੱਢਦੇ ਹਾਂ। ਕਿਸੇ ਤੇ ਵੀ ਸੋਲੂਸ਼ਨ ਥੋਪਣਾ ਨਹੀਂ ਹੈ, ਕਿਉਂਕਿ ਵਪਾਰ ਹੈ, ਵਪਾਰ ਜਿਹੜੇ ਹਿਸਾਬ ਨਾਲ ਉਹਨਾਂ ਨੂੰ ਲੱਗਦਾ ਬਿਜ਼ਨਸ ਬੈਟਰ ਚੱਲੇਗਾ, ਉਸ ਹਿਸਾਬ ਨਾਲ ਚੱਲਾਂਗੇ। ਉਸ ਦਾ ਸੋਲੂਸ਼ਨ ਅਸੀਂ ਇਹ ਸੋਚਿਆ ਸੀਗਾ ਵੀ ਉਹਨਾਂ ਨੂੰ ਦਸ ਟੂ ਪੰਦਰਾਂ ਮਿੰਟਸ ਦਾ ਟਾਈਮ ਫਰੇਮ ਦਿੱਤਾ ਜਾਏਗਾ, ਉਸ ਤੋਂ ਬਾਅਦ ਚਾਹੇ ਉਹ ਕੋਈ ਬੈਠਾ ਹੈ ਚਾਹੇ ਨਹੀਂ ਬੈਠਾ, ਉਹ ਗੱਡੀ ਨੂੰ ਉੱਥੋਂ ਹਟਾ ਦਿੱਤਾ ਜਾਏਗਾ। ਇਹ ਗੱਲ ਤੇ ਸਾਰੇ ਵਪਾਰੀ ਜਿਹੜੇ ਧੋਬੀ ਬਾਜ਼ਾਰ ਦੇ ਉਹ ਮੰਨੇ ਵੀ ਤੇ ਉਹਨਾਂ ਨੇ ਇਸ ਗੱਲ ਦੀ ਸਲਾਹਨਤਾ ਵੀ ਕੀਤੀ।
ਸਰ, ਕੁਝ ਰੂਲ ਇਹ ਨਾ ਹੋਣ ਵੀ ਜਿਹੜੀ ਆਪਾਂ ਐਡੀ ਵੱਡੀ ਪਾਰਕਿੰਗ ਬਣਾਈ ਹੈ, ਕਰੋੜਾਂ ਰੁਪਈਆ ਲੱਗਿਆ ਹੈ, ਇਹ ਕਿਉਂ ਨਾ ਕਾਰਾਂ ਹੀ ਉੱਥੇ ਹੀ ਹੋਣ ਸਾਰੀਆਂ?
ਮੇਅਰ ਸਾਹਿਬ।
ਨਹੀਂ, ਬਿਲਕੁਲ।
ਨਾਲੇ ਪਾਰਕਿੰਗ ਦਾ ਵੀ ਕੋਈ ਐਡੀ ਵੱਡੀ ਪਾਰਕਿੰਗ ਹੈ ਕਿ ਜੇ ਤੁਸੀਂ
ਦੇਖੋ ਸਰ, ਕਿਸੇ ਵੀ ਚੀਜ਼ ਨੂੰ ਇੰਪਲੀਮੈਂਟ ਕਰਨ ਤੇ, ਕਿਸੇ ਵੀ ਚੀਜ਼ ਦਾ ਰੁਝੇਵਾਂ ਬਣਾਉਣ ਤੇ ਸਮਾਂ ਲੱਗਦਾ ਹੈ। ਅਸੀਂ ਸਾਰੇ ਬਠਿੰਡੇ ਸ਼ਹਿਰ ਦੇ ਵਾਸੀਆਂ ਨੂੰ ਤੇ ਅ, ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਪਾਰਕਿੰਗ ਦਾ ਇੱਕ ਬਹੁਤ ਵੱਡੀ ਸਹੂਲਤ ਹੈ ਆਪਣੇ ਸ਼ਹਿਰ ਵਾਸਤੇ, ਜਿਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਬਹੁਤ ਖਤਮ ਹੁੰਦੀ ਹੈ ਕਿਸੇ ਹੱਦ ਤੱਕ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਉਸ ਵਧੀਆ ਸਹੂਲਤ ਨੂੰ ਵਰਤੀਏ ਤੇ ਤੁਹਾਨੂੰ ਵੀ ਧੀਰੇ ਧੀਰੇ ਕਰਕੇ, ਹੌਲੀ ਹੌਲੀ ਕਰਕੇ ਉਸ ਚੀਜ਼ ਦੀ ਆਦਤ ਪੈ ਜਾਊਗੀ ਪਾਰਕਿੰਗ ਯੂਜ਼ ਕਰਨ ਦੀ। ਤੁਹਾਨੂੰ ਵੀ ਪਤਾ ਲੱਗੂਗਾ ਕਿੰਨਾ ਹੈਂਡੀ ਕੰਮ ਹੈ, ਕਿੰਨਾ ਈਜ਼ੀ ਹੈਗਾ, ਤੇ ਉਹਨੂੰ ਆਪਾਂ ਯੂਜ਼ ਕਰੀਏ। ਤੇ ਉਸ ਤੋਂ ਇਲਾਵਾ ਜੋ ਵੀ ਵਪਾਰ ਵਾਸਤੇ ਤੇ ਬਾਜ਼ਾਰ ਵਾਸੀਆਂ ਵਾਸਤੇ ਅਸੀਂ ਵੱਧ ਤੋਂ ਵੱਧ ਬੈਨੀਫਿਟ ਕਰ ਸਕਦੇ ਸੀ, ਅਸੀਂ ਉਹ ਵੀ ਕੀਤਾ।
ਮੇਅਰ ਸਾਹਿਬ, ਲਾਸਟ ਸਵਾਲ ਹੈਗਾ, ਆਟੋ ਰਿਕਸ਼ਾ ਜਿਹੜੇ ਈ ਰਿਕਸ਼ਾ ਹੈਗੇ, ਉਸ ਨੂੰ ਕਿਸ ਤਰ੍ਹਾਂ ਸਿਸਟਮ ਨਾਲ ਦੇਖੋਗੇ ਵੀ ਸਾਰੇ ਬਾਜ਼ਾਰਾਂ ਵਿੱਚ ਮੰਨ ਲਓ ਦੁਕਾਨਾਂ ਦੇ ਬਾਹਰ ਖੜ ਜਾਂਦੇ ਆ, ਦੁਕਾਨਦਾਰ ਪਰੇਸ਼ਾਨ ਹੁੰਦੇ ਨੇਗੇ, ਕੀ ਉਹਨਾਂ ਵਾਸਤੇ ਕੋਈ ਯੂਨੀਅਨ ਬਣਾਈ ਜਾਊਗੀ ਜਾਂ ਉਹਨਾਂ ਦੇ ਆਇਡੈਂਟੀ
ਇੱਕ ਇੱਕ ਸਰ ਇਹਨਾਂ ਦਾ ਲਾਇਸੈਂਸ ਬਣਨਾ, ਕਿਉਂਕਿ ਆਇਡੈਂਟੀਫਾਈ ਨਹੀਂ ਹੁੰਦੇ, ਕਈ ਵਾਰੀ ਚੋਰੀਆਂ ਵੀ ਬਹੁਤ ਹੋਈਆਂ ਜੀ।
ਸਰ, ਇਹ ਤੁਹਾਡਾ ਬਹੁਤ ਹੀ ਇੰਪੋਰਟੈਂਟ ਤੇ ਵਧੀਆ ਸਵਾਲ ਵੀ ਹੈ, ਸੁਝਾਅ ਵੀ ਹੈਗਾ।
ਹਾਂ।
ਇਹਦਾ ਅਸੀਂ ਕਈ ਤੁਹਾਡੇ ਆਪਣੇ ਸੀਨੀਅਰ ਪੱਤਰਕਾਰ ਨੇ, ਉਹਨਾਂ ਨਾਲ ਅਸੀਂ ਗੱਲ ਵੀ ਕੀਤੀ ਵੀ ਇਹਦਾ ਕੀ ਸੋਲੂਸ਼ਨ ਹੋ ਸਕਦਾ। ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਸਾਨੂੰ ਇਹ ਸਾਹਮਣੇ ਆਇਆ ਕਿ ਫਸਟ ਆਫ ਆਲ ਅਸੀਂ ਇੱਕ ਸਰਵੇ ਕਰਾਂਗੇ ਕਿ ਆਪਣੇ ਬਠਿੰਡੇ ਸ਼ਹਿਰ ਨੂੰ ਕਿੰਨੇ ਆਟੋ ਤੇ ਈ ਰਿਕਸ਼ਾ ਦੀ ਜ਼ਰੂਰਤ ਹੈ ਐਕਚੁਅਲ ਚ। ਫਿਰ ਜਦੋਂ ਆਪਾਂ ਨੂੰ ਪਤਾ ਲੱਗ ਜੂਗਾ, ਫੋਰ ਐਗਜ਼ਾਮਪਲ ਵੀ ਪੰਜ ਸੌ ਆਟੋ ਚਾਹੀਦੇ ਆ ਜਾਂ ਈ ਰਿਕਸ਼ਾ ਚਾਹੀਦੇ ਆ ਆਪਣੇ ਸ਼ਹਿਰ ਨੂੰ, ਉਹਨਾਂ ਨੂੰ ਰੈਗੂਲਰਾਈਜ਼ ਕੀਤਾ ਜਾਊਗਾ, ਉਹਨਾਂ ਨੂੰ ਪ੍ਰੋਪਰ ਲਾਇਸੈਂਸ ਦਿੱਤਾ ਜਾਊਗਾ, I card ਦਿੱਤੇ ਜਾਣਗੇ ਉਹਨਾਂ ਦੇ। ਉਹ ਲਾਇਸੈਂਸ ਹਾਸਿਲ ਕਰਨ ਵਾਸਤੇ ਸਾਰੇ ਈ ਰਿਕਸ਼ਾ ਜਾਂ ਆਟੋ ਡਰਾਈਵਰਸ ਨੂੰ ਡੋਪ ਟੈਸਟ ਦੇ ਥਰੂ ਵੀ ਜਾਣਾ ਪਊਗਾ, ਪਰ ਕੁਝ ਹਦਾਇਤਾਂ ਦਿੱਤੀਆਂ ਜਾਣਗੀਆਂ। ਜੋ ਵੀ ਆਟੋ ਡਰਾਈਵਰਸ ਜਾਂ ਈ ਰਿਕਸ਼ਾ ਡਰਾਈਵਰਸ, ਉਹਨਾਂ ਨੂੰ ਕੰਪਲੀਟ ਕਰਨਗੇ, ਉਹਨਾਂ ਨੂੰ ਹੀ ਵੈਰੀਫਿਕੇਸ਼ਨ ਦਿੱਤੀ ਜਾਏਗੀ ਤੇ ਆਈਡੀ ਕਾਰਡ ਦਿੱਤੇ ਜਾਣਗੇ ਤੇ ਉਹੀ ਈ ਰਿਕਸ਼ਾ ਤੇ ਆਟੋ ਲੀਗਲ ਹੋਣਗੇ ਰੋਡ ਤੇ ਚਲਾਉਣ ਵਾਸਤੇ। ਉਹਦੇ ਨਾਲ ਫਿਰ ਤੋਂ ਇੱਕ ਵੱਡੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ ਈ ਰਿਕਸ਼ਾ ਤੇ ਆਟੋਜ਼ ਕਰਕੇ, ਉਹ ਵੀ ਹੱਲ ਹੋਏਗੀ ਤੇ ਜਿਹੜੇ ਬਾਜ਼ਾਰਾਂ 'ਚ ਇੱਕੋਦਮ ਇਕੱਠ ਹੋ ਜਾਂਦਾ, ਉਹਦੇ ਦਾ ਵੀ ਕਾਫੀ ਹੱਲ।
ਸਰ, ਬਾਕੀ ਬਾਜ਼ਾਰਾਂ 'ਚ ਵੀ ਸੇਮ ਹੋਏਗਾ ਜੀ ਲਾਈਨ ਦੇ ਵਿੱਚ ਸੱਤ ਫੁੱਟ ਦੀ?
ਸਰ, ਜਿੱਥੇ ਸਾਨੂੰ ਜਿਹੜੇ ਵਪਾਰੀ ਕਹਿਣਗੇ ਵੀ ਜਿੱਥੇ ਯੈਲੋ ਲਾਈਨ ਦੀ ਦਿੱਕਤ ਹੈ, ਅਸੀਂ ਉੱਥੇ ਜ਼ਰੂਰ ਹੱਲ ਕਰਾਂਗੇ।
ਸਰ, ਸੋਸ਼ਲ ਮੀਡੀਆ ਤੇ ਵੀ ਆਇਆ ਸੀਗਾ ਕਿ ਇਹਨਾਂ ਬਾਜ਼ਾਰਾਂ 'ਚ ਨਾ ਜਾਓ, ਅੱਠ ਸੌ ਰੁਪਏ ਦਾ ਚਲਾਨ ਹੋ ਜਾਊਗਾ, ਤਾਂ ਕੋਈ ਮੈਸੇਜ ਦੇਣਾ ਚਾਹੋਗੇ ਪਿੰਡਾਂ ਵਾਲਿਆਂ ਨੂੰ ਕੋਈ ਕਿ ਇਸ ਤਰ੍ਹਾਂ ਕੋਈ?
ਸਰ, ਇਸੇ ਕਰਕੇ ਅਸੀਂ ਅ, ਅੱਜ ਸਾਰੇ ਵਪਾਰੀ ਬੈਂਕ ਬਾਜ਼ਾਰ ਦੇ ਇਕੱਠੇ ਹੋਏ ਆ, ਉਹ ਸਾਰੇ ਪਿੰਡਾਂ ਵਾਲਿਆਂ ਨੂੰ ਵੀ, ਸ਼ਹਿਰ ਵਾਸੀਆਂ ਨੂੰ ਵੀ ਦੱਸਣ ਵਾਸਤੇ ਵੀ ਆ ਆਓ ਦੁਬਾਰੇ ਆਪਾਂ ਬਾਜ਼ਾਰਾਂ 'ਚ, ਆਪਣੇ ਸ਼ਹਿਰ ਦੇ ਪੁਰਾਣੇ ਬਾਜ਼ਾਰਾਂ 'ਚ ਰੌਣਕ ਭਰੀਏ, ਵਪਾਰ ਨੂੰ ਵਧਾਈਏ। ਤੁਸੀਂ ਪਲੀਜ਼ ਆਓ ਤੇ ਹੁਣ ਇੱਥੇ ਕੋਈ ਉਸ ਤਰ੍ਹਾਂ ਦੀ ਦਿੱਕਤ ਨਹੀਂ। ਤੁਸੀਂ ਦੇਖੋ ਵੀ ਪਹਿਲਾਂ ਇੱਥੇ ਲਾਈਨ 'ਚ ਕਾਫੀ ਫਰਕ ਪੈ ਗਿਆ। ਪੰਜ ਫੁੱਟ ਦੀ ਲਾਈਨ ਇੱਥੇ ਸੀਗੀ, ਹੁਣ ਸੱਤ ਫੁੱਟ ਦੀ ਲਾਈਨ ਇੱਥੇ ਹੈ ਤੇ ਅਹ, ਕਾਫੀ ਫਰਕ ਹੈ। ਵੱਡੀ ਤੋਂ ਵੱਡੀ ਗੱਡੀ ਵੀ ਬੜੇ ਆਰਾਮ ਨਾਲ ਇੱਥੇ ਖੜੀ ਹੋ ਸਕਦੀ ਹੈ। ਬਸ ਇਹੀ ਬੇਨਤੀ ਹੈ ਵੀ ਰੂਲਸ ਐਂਡ ਰੈਗੂਲੇਸ਼ਨਸ ਦਾ ਤੁਸੀਂ ਸਾਥ ਦਿਓ, ਪ੍ਰਸ਼ਾਸਨ ਦਾ ਸਾਥ ਦਿਓ। ਇਹ ਕੋਈ ਕਿਸੇ ਚੀਜ਼ ਤੇ ਥੋਪਿਆ ਨਹੀਂ ਜਾ ਰਿਹਾ, ਤੁਹਾਡੀ ਹੀ ਸਹੂਲਤ ਵਾਸਤੇ।
ਸਰ
ਵੈਸੇ ਤਾਂ ਵਪਾਰ ਪਹਿਲਾਂ ਹੀ ਖਤਮ ਹੋ ਗਿਆ ਜੀ, ਕਿਉਂਕਿ ਆਨਲਾਈਨ ਨੇ ਸਾਰੇ, ਮੈਨੂੰ ਨਹੀਂ ਪਤਾ, ਜਿੰਨੇ ਵੀ ਖੜੇ ਆ ਪਤਾ ਕਰ ਲਓ, ਬਹੁਤ ਘਟ ਗਿਆ।
ਇਹ ਜਿਹੜੀ ਸ਼ਹਿਰ ਦੇ ਵਿੱਚ
ਜਿਹੜਾ ਥੋੜਾ ਬਹੁਤ ਕੰਮ ਕੋਈ ਆਉਂਦਾ ਸੀ, ਕੋਈ ਬਾਜ਼ਾਰ 'ਚ ਸਮਾਨ ਲੈਣ, ਉਹ ਆ ਜਿਹੜੇ ਠੇਕੇਦਾਰਾਂ ਤੋਂ ਡਰ ਜਾਂਦੇ ਸੀ, ਤਾਂ ਕਰਕੇ ਕੋਈ ਬਾਜ਼ਾਰ 'ਚ ਨਹੀਂ ਆਉਂਦਾ ਸੀ। ਆਨਲਾਈਨ ਨੇ ਸਾਰਾ ਖਤਮ ਕਰਤਾ, ਜਿੰਨੇ ਵੀ ਵਪਾਰ ਸੀ ਸਾਰੇ ਖਤਮ ਹੋ ਗਏ ਆਨਲਾਈਨ। ਜਿਹੜਾ ਤੁਸੀਂ ਆਹ ਸਿਸਟਮ ਨੂੰ ਵਧੀਆ ਕੀਤਾ, ਚਲੋ ਲੋਕ ਆਣਗੇ, ਇਹ ਡਰ ਤਾਂ ਖਤਮ ਹੋਊਗਾ ਨਾ ਲੋਕਾਂ ਦੇ ਵਿੱਚ।
ਬਿਲਕੁਲ ਬਿਲਕੁਲ।
ਤੇ ਸਰ, ਕੋਈ ਕੋਆਰਡੀਨੇਟਿੰਗ ਕਮੇਟੀ ਬਣਾਈ ਜਾਏਗੀ ਤਾਂ ਕਿ ਜੋ ਮੁ- ਅ, ਮੁਸ਼ਕਿਲਾਂ ਹਨ ਬਾਜ਼ਾਰ ਵਾਲਿਆਂ ਦੀਆਂ, ਤੁਹਾਡੇ ਨਾਲ ਸੰਪਰਕ ਕਰ ਸਕਣ?
ਅਸੀਂ ਖੁਦ ਹੀ ਕੋਆਰਡੀਨੇਟਿੰਗ ਕਮੇਟੀ, ਅਸੀਂ ਆਉਂਦੇ ਰਵਾਂਗੇ ਇਹਨਾਂ ਕੋਲੇ, ਦੱਸਦੇ ਰਵਾਂਗੇ।
ਠੀਕ ਹੈ ਸਰ, thank you.
ਠੀਕ ਹੈ ਵਪਾਰ।
ਜਾਣ। ਜਿਵੇਂ ਕਿ ਪੀਲੀਆਂ ਲਾਈਨਾਂ ਚੌੜੀਆਂ ਨਹੀਂ ਸੀ, ਉਹ ਬਹੁਤ ਜ਼ਿਆਦਾ ਨੈਰੋ ਸੀਗੀਆਂ, ਉਹ ਸੱਤ ਫੁੱਟ ਕਰਤੀਆਂ ਬੜੇ ਹੀ ਸ਼ਾਰਟ ਨੋਟਿਸ ਤੇ। ਉਸ ਤੋਂ ਬਾਅਦ ਸਾਡੇ ਨਾ ਉਰੇ ਚੁਰਾਹਾ ਸੀਗਾ ਬੈਂਕ ਬਾਜ਼ਾਰ ਦੇ ਵਿੱਚ, ਉੱਥੇ ਰੋਜ਼ ਦਾ ਹੀ ਕੰਮ ਸੀਗਾ ਜਿੱਥੇ ਐਕਸੀਡੈਂਟ ਹੁੰਦੇ। ਸਾਡੇ ਇੱਕ ਪੁਕਾਰ ਨਾਲ ਪਦਮ ਜੀ ਨੇ ਉਹ ਵੀ ਹੱਲ ਕਰ ਦਿੱਤਾ। ਸਾਈਨ ਬੋਰਡਸ ਲੱਗ ਗਏ ਹੈਗੇ ਆ ਉਹ ਸਾਰੇ। ਪਹਿਲਾਂ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਪਦਮ ਜੀ ਦਾ ਕਿ ਉਹਨਾਂ ਨੇ ਇੰਨੇ ਸ਼ਾਰਟ ਨੋਟਿਸ ਤੇ ਸਾਡਾ ਕੰਮ ਕਰਾਤਾ, ਜਿਹੜਾ ਕਿ ਪਿਛਲੇ ਕਾਫੀ ਟਾਈਮ ਤੋਂ ਹੋਇਆ ਨਹੀਂ ਸੀਗਾ। ਉਹਨਾਂ ਤੇ ਨਾਲ ਹੀ ਅਮਰਜੀਤ ਮਹਿਤਾ ਜੀ ਵੀ ਆਏ ਸੀਗੇ, ਉਹਨਾਂ ਨੇ ਬੜੀ ਵਧੀਆ ਤਰੀਕੇ ਨਾਲ ਸਾਡੀਆਂ ਗੱਲਾਂ ਸੁਣੀਆਂ। ਅਸੀਂ ਪੂਰਾ ਬੈਂਕ ਬਾਜ਼ਾਰ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਬੜੇ ਸ਼ਾਰਟ ਨੋਟਿਸ ਤੇ ਉਹਨਾਂ ਨੇ ਸਾਡਾ ਨਾ ਹੱਲ ਕੀਤਾ ਇਸ ਚੀਜ਼ ਨੂੰ ਲੈ ਕੇ। ਹੁਣ ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਸਾਡਾ ਬਾਜ਼ਾਰ ਬਿਲਕੁਲ ਠੀਕ ਹੋ ਚੁੱਕਿਆ ਹੈ, ਪੀਲੀਆਂ ਲਾਈਨਾਂ ਚੌੜੀਆਂ ਹੋ ਚੁੱਕੀਆਂ ਤੇ ਸਾਰਾ ਬਾਜ਼ਾਰ ਆਵੇ ਉਰੇ, ਸਾਡੇ ਕੋਲ ਸ਼ਾਪਿੰਗ ਕਰਕੇ ਜਾਵੇ। ਕਿਸੇ ਪ੍ਰਕਾਰ ਦੀ ਕੋਈ ਤਕਲੀਫ ਮੇਰੇ ਖਿਆਲ 'ਚ ਆਣੀ ਨਹੀਂ ਚਾਹੀਦੀ ਕਿਸੇ ਪ੍ਰਕਾਰ ਦੀ ਵੀ। ਜੇ ਇਸ ਤੋਂ ਬਾਅਦ ਵੀ ਕੋਈ ਤਕਲੀਫ ਆਂਦੀ ਹੈ, ਸਾਨੂੰ ਪੂਰੇ ਬੈਂਕ ਬਾਜ਼ਾਰ ਨੂੰ ਇਸ ਗੱਲ ਦਾ ਹੌਸਲਾ ਹੈਗਾ ਕਿ ਪਦਮ ਜੀ ਕੋਲ ਅਸੀਂ ਜਦੋਂ ਵੀ ਜਾਈਏ ਤਾਂ ਉਹ ਸਾਡੀ ਗੱਲ ਸੁਣਨਗੇ ਤੇ ਸਾਡੇ ਹਰ ਚੀਜ਼ ਨੂੰ ਲੈ ਕੇ ਨਾਲ ਚੱਲਣਗੇ।
ਕਿੰਨੇ?